ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੱਬਰ। ਅੱਜ ਨਕੋਦਰ ਸਿਵਲ ਹਸਪੀਟਲ ਅੱਜ ਜਿਹੜੀ ਹੜਤਾਲ ਚੱਲ ਰਹੀ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਕੀ ਕਾਰਨ ਨੇ ਪੂਰੇ ਭਾਰਤ ਵਿੱਚ ਅੱਜ ਜਿਹੜੇ ਡਾਕਟਰਾਂ, ਐਮਬੀਬੀਐਸ ਡਾਕਟਰ ਔਰ ਪੂਰੇ ਸਟਾਫ ਵੱਲੋਂ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਹੈ, ਔਰ ਇਸ ਦੇ ਸੰਬੰਧ ਵਿੱਚ ਅੱਜ ਮੈਂ ਮੈਂ ਗੱਲ ਕਰਾਂਗਾ ਡਾਕਟਰ ਜਸਦੀਪ ਸਿੰਘ, ਜਿਹੜੇ ਇੱਥੇ ਸਿਵਲ ਹਸਪੀਟਲ ਨਕੋਦਰ ਨੇ। ਆ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ- ਕੀ ਕਾਰਨ ਹੋ ਗਏ ਜਿਹੜੇ ਅੱਜ ਸਿਵਲ ਹਸਪੀਟਲ ਦੀਆਂ ਜਿਹੜੀਆਂ ਸਾਰੀਆਂ ਹੀ ਜਿਹੜੀਆਂ ਫੈਸਿਲਿਟੀਆਂ ਬੰਦ ਕੀਤੀਆਂ ਹੋਈਆਂ। ਸਰ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜਸਵਿੰਦਰ ਜੀ। ਅਹ ਅੱਜ ਸਾਡੀ ਐਸੋਸੀਏਸ਼ਨ ਪੀਸੀਐਮਐਸ ਐਸੋਸੀਏਸ਼ਨ ਵੱਲੋਂ ਅਹ ਪੂਰੇ ਸਰ- ਅਹ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੀ ਓਪੀਡੀ ਜਿਹੜੀ ਹੈ ਉਹ ਸ਼ਟਡਾਊਨ ਕੀਤੀ ਗਈ ਹੈ। ਕਾਰਨ ਹੈ ਡਿਮਾਂਡ ਫਾਰ ਜਸਟਿਸ, ਜੋ ਅਹ, ਪਿਛਲੇ ਨੌਂ ਅਗਸਤ ਨੂੰ ਅਹ, ਕੋਲਕਾਤਾ ਦੇ ਆਰਜੀ ਕਰ ਮੈਡੀਕਲ ਕਾਲਜ ਦੇ ਵਿੱਚ ਸਾਡੇ ਫੀਮੇਲ ਲੇਡੀ ਡਾਕਟਰ ਜਿਹੜੇ ਔਨ ਡਿਊਟੀ ਸੀ, ਉਹਨਾਂ ਦਾ ਬੜੀ ਬੇਰਹਿਮੀ ਨਾਲ ਰੇਪ ਐਂਡ ਮਰਡਰ ਕੀਤਾ ਗਿਆ। ਸਵਿਫਟ ਜਸਟਿਸ ਉਹਦੇ ਲਈ ਸਾਡੀ ਡਿਮਾਂਡ ਹੈ। ਉਹਦੇ ਲਈ ਅੱਜ ਅਸੀਂ as a sign of protest O P D shutdown ਪੂਰੇ ਪੰਜਾਬ ਦੇ ਵਿੱਚ ਕੀਤੀ।
ਤੇ ਐਮਰਜੈਂਸੀ ਸੇਵਾਵਾਂ ਸਰ?
ਹਾਂਜੀ, ਐਮਰਜੈਂਸੀ ਸੇਵਾਵਾਂ, labour rooms, emergency O Ts, medical legal, ਇਹ ਸਭ ਚੱਲਦੇ ਰਹਿਣਗੇ।
ਪਰ ਕਿਤੇ ਨਾ ਕਿਤੇ ਸਰਕਾਰ ਦੀਆਂ ਇਦਾਂ ਦੀਆਂ ਜਿਹੜੀਆਂ ਫੈਸਿਲਿਟੀਆਂ ਕਿਤੇ ਨਾ ਡਾਕਟਰਾਂ ਨੂੰ ਇਹ ਇਹ ਜਿਹੜੀਆਂ ਵੀ ਸਿਕਿਉਰ ਨਹੀਂ ਕਰ ਸਕੀਆਂ ਅੱਜ ਤਾਈਂ ਕਿ ਡਾਕਟਰਾਂ ਦੀ ਜਿਹੜੀ ਸੀ- ਅਹ ਖਿਆਲ ਹੈ, ਜਿਹੜੀ ਸੁਰੱਖਿਆ ਉਹਨਾਂ ਦੀ ਕੀਤੀ ਜਾਵੇ ਜਾਂ ਯਕੀਨੀ ਬਣਾਈ ਜਾਵੇ।
ਹਾਂਜੀ, ਇਹ ਬਿਲਕੁਲ ਇਹ ਸਾਡੀ ਐਸੋਸੀਏਸ਼ਨ ਦੀ ਇੱਕ ਡਿਮਾਂਡ ਹੈ ਕਿ ਵੀ ਜਿਹੜੇ ਜਿਹੜੇ ਹਸਪੀਟਲਸ ਜਿੱਥੇ ਮੈਡੀਕਲ ਲੀਗਲ ਕੰਮ ਜਾਂ ਰਾਤ ਦੀਆਂ ਡਿਊਟੀਆਂ ਹੁੰਦੀਆਂ ਨੇ, ਉੱਥੇ ਪੁਲਿਸ ਪੋਸਟ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਰਾਤ ਨੂੰ ਕਾਫੀ ਸ਼ਰਾਰਤੀ ਅਨਸਰ ਆਉਂਦੇ ਨੇ। ਸਾਡੇ female staff nurses, female doctors ਨੇ, ਉਹ ਬੜੀਆਂ ਅਨਸੇਫ ਫੀਲ ਕਰਦੀਆਂ ਨੇ। ਇਸ ਤਰ੍ਹਾਂ ਦਾ ਇਨਸੀਡੈਂਟ ਨਾ ਹੋਵੇ, ਸੋ ਪੁਲਿਸ ਸਿਕਿਉਰਿਟੀ ਪਰਸਨ ਕੋਈ ਨਾ ਕੋਈ ਜ਼ਰੂਰ ਚਾਹੀਦਾ ਹੈ।
ਕਿਉਂਕਿ ਬ- ਕਹਿ ਲਓ ਕਿ ਛੋਟੇ ਹਸਪਤਾਲਾਂ ਛੱਡੋ ਕਿ ਬਾਹਰ ਦੇ ਵੱਡੇ ਹਸਪਤਾਲਾਂ ਨੂੰ ਜ਼ਰੂਰ ਪੁਲਿਸ ਨੇ ਸਿਕਿਉਰਿਟੀ ਜਾਂ ਪੁਲਿਸ ਨੇ ਉੱਥੇ ਮੁਹੱਈਆ ਚੌਂਕੀ ਕੋਈ ਦਿੱਤੀ ਹੁੰਦੀ ਜਾਂ ਮੁਲਾਜ਼ਮ ਇੱਕ ਦੋ ਦਿੱਤੇ ਹੋਣ, ਪਰ ਨਕੋਦਰ ਦੇ ਹਸਪਤਾਲ ਦੇ ਵਿੱਚ ਅਹ, ਵੈਸੇ ਹੀ ਬੁਰਾ ਹਾਲ ਹੈ, ਕਿਉਂਕਿ ਕਿਉਂਕਿ ਆਲੇ ਦੁਆਲੇ ਚਾਰੇ ਪਾਸੇ ਤਾਂ ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ, ਕਿਉਂਕਿ ਇੱਥੇ ਪੁਲਿਸ ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਅਹ, ਅਣਗਹਿਲੀ ਵਰਤਦੀ ਆ ਤੇ ਔਨ ਡਿਊਟੀ ਜਿਹੜੇ ਦੌਰਾਨ ਰਾਤ ਨੂੰ ਕਰਮਚਾਰੀ ਹਸਪਤਾਲ ਦੇ ਹੁੰਦੇ ਆ ਤੇ ਜਾਂ ਮਰੀਜ਼ ਹੁੰਦੇ, ਉਹਨਾਂ ਦਾ ਵੀ ਜਿਹੜਾ ਕੋਈ ਨਾ ਕੋਈ ਨੁਕਸਾਨ, ਮੋਬਾਈਲ ਚੋਰੀ ਹੋ ਗਿਆ, ਪੈਸੇ ਚੋਰੀ ਹੋ ਗਿਆ, ਕਿਤੇ ਨਾ ਕਿਤੇ ਘਟਨਾਵਾਂ ਹੁੰਦੀਆਂ ਰਹਿੰਦੀਆਂ ਡੇਲੀ ਦੀਆਂ ਹੀ ਆ।
ਹਾਂਜੀ, ਬਿਲਕੁਲ, ਇਸੇ ਲਈ ਸਾਡੀ ਡਿਮਾਂਡ ਹੈ ਕਿ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਤਾਂ ਕਾਫੀ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਪੁਲਿਸ ਪੋਸਟ ਹੈ। ਸਾਡੀ ਡਿਮਾਂਡ ਹੈ ਕਿ ਸਬ ਡਿਵੀਜ਼ਨਲ ਜਾਂ ਸੀਐਚਸੀ ਲੈਵਲ ਤੱਕ ਵੀ police post and security personnel ਹੋਣੇ ਚਾਹੀਦੇ, ਤਾਂ ਕਿ ਇਸ ਤਰ੍ਹਾਂ ਦੀ ਵਾਰਦਾਤਾਂ ਤੋਂ ਬਚਿਆ ਜਾ ਸਕੇ।
ਕਿਉਂਕਿ ਇਹ ਘਟਨਾਵਾਂ ਹੁੰਦੀਆਂ ਰਹਿੰਦੀਆਂ, ਡਾਕਟਰ ਡਿਊਟੀ ਦੇ ਦੌਰਾਨ ਕੋਈ ਨਾ ਕੋਈ ਹਵੀ ਨਵੀ ਇਦਾਂ ਦੀ ਹੋ ਜਾਂਦੀ ਹੈ, ਜਾਂ ਮਰੀਜ਼ ਦੇ ਅਹ, ਕੋਈ ਆਉਂਦਾ ਆ, ਪੇਰੈਂਟਸ ਹੀ ਅਹ, ਜਿਹੜੇ ਹੁੰਦੇ ਆ ਉਹਨਾਂ ਦੇ, ਜਾਂ ਉਹ ਆ ਕੇ ਹੱਲਾ ਗੁੱਲਾ ਵੀ ਹਸਪੀਟਲ ਦੇ ਵਿੱਚ ਕਰਦੇ ਆ, ਜਾਂ ਕੋਈ ਪਿੱਛੋਂ ਇਦਾਂ ਦੀ ਐਜੀਟੇਸ਼ਨ, ਕੋਈ ਲੜਾਈ ਝਗੜਾ ਹੋਇਆ ਹੁੰਦਾ ਆ, ਉਹ ਉਹ ਕਰਕੇ ਆਉਂਦੇ ਹੋਏ ਹਸਪੀਟਲ। ਸਿਰਫ ਹਸਪੀਟਲ ਨੇ ਤਾਂ ਸਾਂਭਣਾ ਹੁੰਦਾ, ਕਿਉਂਕਿ ਉਹਨਾਂ ਨੂੰ ਫਸਟ ਐਡ ਦੇਣੀ ਹੁੰਦੀ ਹੈ, ਪਰ ਕਿਤੇ ਨਾ ਕਿਤੇ ਡਾਕਟਰਾਂ ਨੂੰ ਉਹਦੀ ਜਿਹੜਾ ਉਹਨਾਂ ਦਾ ਗੁੱਸਾ ਝੱਲਣਾ ਪੈਂਦਾ।
ਹਾਂਜੀ, ਬਿਲਕੁਲ, ਇਹ ਤੇ ਅਹ, ਸਾਡੇ ਹਸਪੀਟਲ ਵਿੱਚ ਵੀ ਕਈ ਵਾਰ ਇਸ ਤਰ੍ਹਾਂ ਦੇ ਇੰਸੀਡੈਂਟਸ ਹੋ ਚੁੱਕੇ ਨੇ। ਸਿਕਿਉਰਿਟੀ ਦੀ ਡਿਮਾਂਡ ਦੇ ਨਾਲ ਨਾਲ ਥੋੜਾ ਜਿਹਾ ਅਸੀਂ as a sign of protest ਇਸੇ ਲਈ ਦੇ ਰਹੇ ਹਾਂ ਕਿ ਲੋਕਾਂ ਨੂੰ ਵੀ ਥੋੜਾ ਜਿਹਾ ਸਮਝਣਾ ਚਾਹੀਦਾ ਕਿ ਡਾਕਟਰ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਨੇ, ਬਟ ਰੱਬ ਉਹ ਵੀ ਨਹੀਂ ਹੈ।
ਤੇ ਜੇ ਅਗਰ ਉਹ ਜਿਹੜੀ ਕੁੜੀ ਅ, ਕੋਲ- ਕੋਲਕਾਤਾ ਵਿੱਚ ਡਾਕਟਰ ਸਾਹਿਬ ਦੀ ਹੱਤਿਆ ਕੀਤੀ ਗਈ ਬਲਾਤਕਾਰ ਕਰਕੇ, ਅਗਰ ਉਹ ਕੋਲ ਕੋਲ ਪ੍ਰਸ਼ਾਸਨ ਨੇ ਉਹਨਾਂ ਦਾ ਧਿਆਨ ਨਾ ਦਿੱਤਾ ਤੇ ਅਗਲੀ ਕਾਰਵਾਈ ਅ, ਹੜਤਾਲ ਲ- ਲਗਾਤਾਰ ਚੱਲੂਗੀ ਜਾਂ?
ਅਹ ਫਿਲਹਾਲ ਸਿਰਫ ਇੱਕ ਚੌਵੀ ਆਵਰ ਦੀ ਸ਼ਟਡਾਊਨ ਹੈ। ਬਾਕੀ ਜਿਵੇਂ ਸਾਡੀ ਐਸੋਸੀਏਸ਼ਨ ਦਾ ਅੱਗੋਂ ਅੱਗੇ ਕਾਲ ਦੇਗੀ, ਉਸ ਹਿਸਾਬ ਨਾਲ ਅਸੀਂ ਕੈਰੀ ਫਾਰਵਰਡ ਕਰਾਂਗੇ।
ਬਹੁਤ ਬਹੁਤ ਧੰਨਵਾਦ। ਇਹ ਸਨ ਡਾਕਟਰ ਜਸਵੀਰ ਸਿੰਘ ਜੀ, ਜਿਨ੍ਹਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਔਰ ਡਿਮਾਂਡ ਇੱਕ ਨਕੋਦਰ ਹਸਪੀਟਲ ਦੀ ਰੱਖੀ ਹੈ, ਕਿਉਂਕਿ ਆਲੇ ਦੁਆਲੇ ਚਾਰੇ ਪਾਸੇ ਜਿਹੜਾ ਇੱਥੇ ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ, ਕਿਉਂਕਿ ਲਾਗੇ ਸੈਂਟਰ ਹੈ, ਨਸ਼ਾ ਛੁਡਾਊ ਕੇਂਦਰ ਹੈ, ਕਿਤੇ ਕਿਤੇ ਨਾ ਕਿ ਐਮਐਲਏ ਹਲਕਾ ਨਕੋਦਰ ਨੂੰ ਔਰ ਇੱਥੇ ਦੇ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਕਿ ਕੋਈ ਅਲੱਗ ਥਾਂ ਦੇਖ ਕੇ ਜਿੱਥੇ ਇਹਨਾਂ ਨੂੰ ਪ੍ਰਸ਼ਾਸਨ ਨੂੰ ਜਿਹੜਾ ਅਹ, ਕੇਂਦਰ ਹੈ ਨਸ਼ਾ ਛੁਡਾਊ ਕੇਂਦਰ, ਉੱਥੇ ਸ਼ਿਫਟ ਕਰਨਾ ਜਾਣਾ ਜਾਣਾ ਚਾਹੀਦਾ ਹੈ, ਕਿਉਂਕਿ ਆਲੇ ਦੁਆਲੇ ਅਹ, ਜਿੰਨੇ ਵੀ ਹਸਪੀਟਲ ਦੇ ਆਲੇ ਦੁਆਲੇ, ਕਿਉਂਕਿ ਜੱਚਾ ਬੱਚਾ ਬਣਿਆ, ਉਧਰਲੇ ਪਾਸੇ ਮੇਨ ਗੇਟ ਔਰ ਅਹ, ਦੋ ਗੇਟ ਅਲੱਗ ਲੱਗਦੇ ਆ ਅਹ, ਸਿਵਲ ਹਸਪੀਟਲ, ਪਰ ਚਾਰੇ ਪਾਸੇ ਜਿਹੜਾ ਨਸ਼ੇੜੀਆਂ ਨੇ ਆਪਣਾ ਆਪਣਾ ਜਿਹੜਾ ਅੱਡਾ ਬਣਾ ਕੇ ਰੱਖਿਆ ਹੋਇਆ। ਪਰ ਪੁਲਿਸ ਪ੍ਰਸ਼ਾਸਨ ਨੂੰ ਔਰ ਇੱਥੇ ਦੀ ਹਲਕਾ ਵਿਧਾਇਕ ਨੂੰ ਵੀ ਇਸ ਬਾਰੇ ਔਰ ਧਿਆਨ ਦੇਣਾ ਚਾਹੀਦਾ ਔਰ ਡਾਕਟਰਾਂ ਦੀ ਜੋ ਮਜਬੂਰੀਆਂ ਉਹਨਾਂ ਨੂੰ ਧਿਆਨ ਵਿੱਚ ਰੱਖ ਕੇ ਇਹਨਾਂ ਦੀ ਜਿਹੜੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਚਾਹੀਦਾ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, ਨਕੋਦਰ।